ਅੱਜ ਅਸੀਂ ਬੈਠੇ ਹਾਂ ਕਪੂਰਥਲਾ ਦੇ ਨਗਰ ਸੁਧਾਰ ਟਰਸਟ ਚੇਅਰਮੈਨ ਸੱਜਣ ਸਿੰਘ ਚੀਮਾ ਜੀ ਨਾਲ। ਚੀਮਾ ਸਾਹਿਬ, ਅੱਜ ਤੁਸੀਂ ਕਪੂਰਥਲਾ ਦੀ ਜਿਹੜੀ ਆੜ੍ਹਤੀਆਂ ਦੀ ਮੀਟਿੰਗ ਦੌਰਾਨ ਪਹੁੰਚੇ, ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਛੋਟੇ ਵੀਰ ਸੁਰਿੰਦਰ ਕੁਮਾਰ ਜੀ ਤੇ ਸਾਰੇ ਹੋਰ ਆੜ੍ਹਤੀ ਸਾਹਿਬਾਨ, ਚੇਅਰਮੈਨ ਸਾਹਿਬ, ਇਹਨਾਂ ਨੇ ਇੱਥੇ ਬੁਲਾ ਕੇ ਮੇਰਾ ਮਾਨ ਸਨਮਾਨ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਰਿਣੀ ਆ, ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ।
ਸਰ, ਅੱਜ ਫਸਲ ਦੀ ਖਰੀਦ ਸ਼ੁਰੂ ਹੋ ਗਈ ਹੈ, ਸਰਕਾਰ ਵੱਲੋਂ ਕੀ ਬੰਦੋਬਸਤ ਕੀਤੇ ਗਏ ਨੇ?
ਦੇਖੋ ਜੀ, ਅਹ ਮੰਡੀਆਂ ਦੇ ਵਿੱਚ ਮੈਂ ਆਪ ਚੈੱਕ ਕੀਤਾ, ਸੁਲਤਾਨਪੁਰ ਹਲਕੇ ਦੇ ਵਿੱਚ ਆਮ ਆਮ ਤੌਰ ਤੇ ਮੈਂ ਮੰਡੀਆਂ 'ਚ ਗਿਆ, ਬੜੇ ਵਧੀਆ ਪ੍ਰਬੰਧ ਹੋ ਗਏ ਨੇ, ਕੋਈ ਕਮੀ ਪੇਸ਼ੀ ਨਹੀਂ। ਫਿਰ ਵੀ ਜੇ ਕੋਈ ਨਿੱਕੀ ਮੋਟੀ ਕੋਈ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੈ ਤੇ ਉਹ ਅ, ਚੇਅਰਮੈਨ ਸਾਹਿਬ ਬੈਠੇ ਨੇ, ਉਹਨਾਂ ਦੇ ਧਿਆਨ 'ਚ, ਮੇਰੇ ਧਿਆਨ 'ਚ ਲਿਆਉਣ ਤੇ ਉਹ ਵੀ ਪੂਰੀ ਕਰ ਦਿੱਤੀ ਜਾਊਗੀ।
ਜਦੋਂ ਵੀ-
ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਅ, ਕੋਈ ਅ, ਕਿਸੇ ਤਰ੍ਹਾਂ ਦੀ ਵੀ ਦਿੱਕਤ ਨਹੀਂ ਆਊਗੀ ਖਰੀਦ ਦੇ ਵਿੱਚ।
ਕਿਸਾਨ ਜਦੋਂ ਕੋਈ ਫਸਲ ਲੈ ਕੇ ਮੰਡੀ ਦੇ ਵਿੱਚ ਆਉਂਦਾ ਵਾ, ਉਹਦੇ ਕੋਈ ਪਾਣੀ ਦਾ, ਕੋਈ ਖਾਣ ਪੀਣ ਦੇ ਕੋਈ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਸਰ?
ਦੇਖੋ, ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ, ਮੇਰੇ ਖਿਆਲ 'ਚ ਉਹ ਤੇ ਨਿੱਜੀ ਤੌਰ ਤੇ ਹੁੰਦਾ। ਪਾਣੀ ਪਾਣੀ ਦਾ ਪ੍ਰਬੰਧ ਹਰ ਮੰਡੀ ਦੇ ਵਿੱਚ ਹੈਗਾ, ਲਾਈਟਾਂ ਪ੍ਰੋਪਰ ਨੇ, ਹੋਰ ਸਾਫ ਸਫਾਈ, ਅ, ਮ- ਤਕਰੀਬਨ ਸਾਰੇ ਇੰਤਜ਼ਾਮ ਜਿਹੜੇ ਨੇ ਹੋ ਚੁੱਕੇ ਨੇ ਮੰਡੀਆਂ ਦੇ ਵਿੱਚ।
ਚੀਮਾ ਸਾਹਿਬ, ਜਦੋਂ ਅਸੀਂ ਆਏ ਸੀ, ਆੜ੍ਹਤੀ ਵੀਰਾਂ ਨਾਲ ਗੱਲ ਹੋਈ, ਉਹਨਾਂ ਦਾ ਇੱਕ ਰੋਸ਼ ਸੀਗਾ, ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇਹਨਾਂ ਦੀਆਂ ਜਿਹੜੀਆਂ ਦੁਕਾਨਾਂ ਤੇ ਪ੍ਰਾਪਰਟੀ ਟੈਕਸ ਲੱਗਿਆ ਨਹੀਂ, ਆਮ ਆਦਮੀ ਪਾਰਟੀ ਸਰਕਾਰ ਨੇ ਇਹਦੇ ਨਾਲ ਹੀ ਟੈਕਸ ਵੀ ਸ਼ੁਰੂ ਹੋ ਗਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਇਸ ਸਰਕਾਰ ਨੇ ਜਿਹੜਾ ਇਹ ਰੂਲ ਪਾਸ ਨਹੀਂ ਕੀਤਾ, ਇਹ ਪਹਿਲੀਆਂ ਸਰਕਾਰਾਂ ਤੋਂ ਹੀ ਚੱਲਿਆ ਆ ਰਿਹਾ। ਅ, ਹੁਣ ਇੱਥੇ ਜਦੋਂ ਆਇਆ ਆੜ੍ਹਤੀ, ਸਾਰੀ ਐਸੋਸੀਏਸ਼ਨ ਨੇ, ਸਾਰੇ ਆੜ੍ਹਤੀ ਭਰਾਵਾਂ ਨੇ ਅ, ਮੇਰੇ ਧਿਆਨ 'ਚ ਲਿਆਂਦਾ ਹੈ ਤੇ ਸੋ ਇਹਦਾ ਅਸੀਂ ਕੁਛ ਨਾ ਕੁਛ ਸੋਚ ਕੇ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਤੇ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਸੋ ਇਹਨੂੰ ਜਿਹੜਾ ਉਹ ਹੱਲ ਕੀਤਾ ਜਾਵੇਗਾ, ਕਿਉਂਕਿ ਇਹ ਜਿਹੜਾ ਅ, ਟੈਕਸ ਕਲੈਕਸ਼ਨ ਜਾਂ ਇਹਨਾਂ ਦੀਆਂ ਅ, ਜਿਹੜੀ ਪ੍ਰਾਪਰਟੀਆਂ ਨੇ, ਉਹਦੇ ਤੇ ਉਹ ਟੈਕਸ ਲੱਗਦਾ ਹੈ, ਕਿਉਂਕਿ ਇਹ ਕਹਿੰਦੇ ਨੇ, ਅ, ਇੱਥੋਂ ਮੇਰੇ ਧਿਆਨ 'ਚ ਹੈ ਕਿ ਸਾਰਾ ਕੁਝ ਜਿਹੜਾ ਸੀਵਰੇਜ, ਸਾਰੀਆਂ ਚੀਜ਼ਾਂ ਦਾ ਉਹ ਤਾਂ ਪੈਸਾ ਆਲਰੇਡੀ ਦਿੱਤਾ ਜਾ ਚੁੱਕਿਆ, ਪਰ ਉਸ ਤੋਂ ਬਾਅਦ ਜਿਹੜਾ ਟੈਕਸ ਲੱਗਦਾ ਉਹ ਵੀ ਉਹ ਗਲਤ ਹੈ। ਸੋ ਅਸੀਂ ਮੈਂ ਇਹਨਾਂ ਨੂੰ ਕਿਹਾ ਵੀ ਰਿਪਰੈਜ਼ੈਂਟੇਸ਼ਨ ਤੁਸੀਂ ਦਿਓ, ਅਸੀਂ ਸਰਕਾਰ ਦੇ ਧਿਆਨ 'ਚ ਲਿਆ ਕੇ ਮਸਲੇ ਦਾ ਹੱਲ ਕਰਾਂਗੇ।
Thank you.
ਇਲਾਵਾ ਜਿਹੜੀਆਂ ਆਪਣੀਆਂ ਮੰਡੀਆਂ ਹੈਗੀਆਂ ਜਿਨ੍ਹਾਂ ਵਿੱਚ ਸ਼ੈੱਡ ਨਹੀਂ ਸੀਗੇ, ਸਰਕਾਰ ਦੀ ਇੱਕ ਸਕੀਮ ਆਈ ਆ, ਉਹਦੇ ਵਿੱਚ ਪੰਜਾਹ ਬਾਈ ਸੌ ਦੇ ਸ਼ੈੱਡ ਜਿਹੜੀ ਹੈਗੀ ਆ ਉਹ ਨਵੇਂ ਬਣਾਉਣੇ ਆ ਐਮਐਸ ਦੇ ਵਿੱਚ, ਕੰਕਰੀਟ ਵਾਲੇ ਨਹੀਂ ਬਣਨੇ, ਐਮਐਸ ਦੇ। ਮੈਂ ਇੱਕ ਜੇਜੇ ਫਾਰਮ ਦਾ ਪਵਾਇਆ, ਕਾਲਾ ਸੰਘਿਆ ਮੰਡੀ ਦਾ ਪਵਾਇਆ ਜੀ, ਬਲੇਰ ਖਾਨਪੁਰ ਮੰਡੀ ਪਵਾਈ ਆਪਣੀ ਜੀ, ਵਡਾਲੇ ਵਾਲੀ ਮੰਡੀ ਪਵਾਤੀ ਹੈ ਜੀ। ਚੀਮਾ ਸਾਹਿਬ, ਤੁਹਾਡੇ ਹਲਕੇ ਦੇ ਵੀ ਦੋ, ਸੁਰਖਪੁਰ ਵਾਲੀ ਮੰਡੀ, ਹਲਕਾ ਤੁਹਾਡਾ ਪੈਂਦਾ, ਮੰਡੀ ਵੈਸੇ ਕਪੂਰਥਲੇ 'ਚ ਪੈਂਦੀ ਆ, ਸੁਰਖਪੁਰ ਵਾਲੀ ਮੰਡੀ ਦੇ ਵਿੱਚ ਇੱਕ ਸ਼ੈੱਡ ਹੈਗਾ ਜੀ ਔਰ ਖਾਲੂ ਮੰਡੀ ਦੇ ਵਿੱਚ ਵੀ ਇੱਕ ਸ਼ੈੱਡ ਜਿਹੜਾ ਆਪਾਂ ਇਹ ਮਨਜ਼ੂਰ ਕਰਵਾਤਾ ਹੈਗਾ ਜੀ, ਉਹਦਾ ਵੀ ਐਸਟੀਮੇਟ ਜਿਹੜੇ ਬਣ ਕੇ ਇਹ ਚਲੇ ਗਏ ਹੈਗੇ ਸਰਕਾਰ ਵੱਲ ਨੂੰ। ਇਹ ਵੀ ਇੱਕ ਅਹ, ਦੇਖੋ ਜੀ, ਅਹ, ਚਾਹੇ ਕੰਮ ਸਰਕਾਰ ਨੇ ਕਰਨੇ ਹੈਗੇ ਆ, ਲੇਕਿਨ ਹੋ ਸਕਦਾ ਇਹ ਆ, ਮੈਂ ਤਾਂ ਵੈਸੇ ਇਸ ਚੀਜ਼ਾਂ ਨੂੰ ਜ਼ਿਆਦਾ ਅਹ, ਬਹੁਤੀ ਵਡਿਆਈ ਲੈਣ ਦੇ ਚੱਕਰ ਦੇ ਵਿੱਚ ਨਹੀਂ ਹੁੰਦਾ ਕਿ ਮੇਰੇ ਹੁੰਦਿਆਂ ਜੇ ਮੇਰੇ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਕੁਝ ਕੰਮ ਹੁੰਦਾ ਪਿਆ ਮੇਰੀ ਮਾਰਕੀਟ ਦੇ ਵਿੱਚ, ਮੇਰੇ ਹਲਕੇ ਦੇ ਵਿੱਚ, ਚੀਮਾ ਸਾਹਿਬ ਦੇ ਹਲਕੇ ਦੇ ਵਿੱਚ ਹੁੰਦਾ ਆ, ਤੇ ਸਾਡੇ ਵਾਸਤੇ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਆ। ਸਰਕਾਰ ਬਹੁਤ ਕੁਝ ਕਰਦੀ ਪਈ ਹੈਗੀ ਆ ਆਮ ਪਬਲਿਕ ਵਾਸਤੇ ਵੀ, ਮੰਡੀਆਂ ਵਾਸਤੇ ਵੀ, ਬਹੁਤ ਸਾਰਾ ਕੁਝ ਸਾਨੂੰ ਅਹ, ਜਿਹੜੀਆਂ ਹਦਾਇਤਾਂ ਆਈਆਂ ਵੀ ਤੁਸੀਂ ਮੰਡੀਆਂ ਦੇ ਵਿੱਚ।
ਸਿੰਘ ਚੀਮਾ ਜੀ, ਨਵਨਿਯੁਕਤ ਚੇਅਰਮੈਨ ਸਾਹਿਬ ਨੂੰ ਅੱਜ ਆਇਆਂ ਨੂੰ ਸਮੂਹ ਆੜ੍ਹਤੀਆਂ ਵੱਲੋਂ ਜੀ ਆਇਆਂ ਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਸਾਡੇ ਜਗਜੀਤ ਸਿੰਘ ਜੀ ਚੇਅਰਮੈਨ ਸਾਹਿਬ, ਬਿੱਟੂ ਜੀ, ਹੋਰ ਵੀ ਜਿੰਨੇ ਸੱਜਣ ਆਏ ਆ ਉਹਨਾਂ ਨੂੰ ਜੀ ਆਇਆਂ ਨੂੰ। ਤੇ ਚੀਮਾ ਸਾਹਿਬ ਨੂੰ ਹੁਣ ਸਾਡੇ ਪ੍ਰਧਾਨ ਸੁਰਿੰਦਰ ਕੁਮਾਰ ਜੀ, ਵਿੱਕੀ ਬਹਿਲ ਜੀ, ਪਵਨ ਕੋੜਾ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਤੇ ਰਣਜੀਤ ਪ੍ਰਧਾਨ ਜੀ ਨੂੰ ਵੀ ਮੈਂ ਬੇਨਤੀ ਕਰਦਾ, ਰੋਸ਼ਨ ਲਾਲ ਜੀ ਨੂੰ ਵੀ, ਸਾਰੇ ਉੱਠ ਕੇ ਪਹਿਲਾਂ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਜੀ।